ਸਾਡੇ ਬਲਦੇਵ ਅਰੋੜਾ ਜੀ, ਜਿਹੜੇ RSS ਦੇ ਲੀਡਰ ਨੇ ਫਿਰੋਜ਼ਪੁਰ ਤੋਂ, ਪੰਜਾਬ ਤੋਂ, ਉਹਨਾਂ ਦੇ ਬੇਟੇ ਨਵੀਨ ਕੁਮਾਰ ਅਰੋੜਾ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਗੋਲੀਆਂ ਮਾਰ ਕੇ ਭਰੇ ਬਾਜ਼ਾਰ ਵਿੱਚ। ਮੈਂ ਪੁੱਛਣਾ ਚਾਹੁੰਦਾ, ਪੰਜਾਬ ਸਰਕਾਰ ਜੀ, ਤੁਸੀਂ ਸਾਡੇ ਸਨਾਤਨ ਪ੍ਰੇਮੀਆਂ ਨੂੰ ਜਾਂ ਜੋ ਵੀ ਹਿੰਦੂ ਕਮਿਊਨਿਟੀ ਇੱਥੇ ਰਹਿੰਦੀ ਪਈ ਆ, ਉਹਨਾਂ ਦੇ ਪ੍ਰਤੀ ਤੁਸੀਂ ਸੰਜੀਦਗਾ ਕਿਉਂ ਨਹੀਂ ਹੈਗੇ? ਕਿਉਂਕਿ ਆਏ ਦਿਨ ਸਨਾਤਨ ਪ੍ਰੇਮੀਆਂ ਨੂੰ ਪੰਜਾਬ ਵਿੱਚ, ਹਿੰਦੂਆਂ ਨੂੰ ਟਾਰਗੇਟ ਕੀਤਾ ਜਾ ਰਿਹਾ। ਬੇਨਿਰਦੋਸ਼ ਜਿਹੜੇ ਇਹਨਾਂ ਦਾ ਕੋਈ ਯਾਨੀ ਕਸੂਰ ਵੀ ਹੈ ਨਹੀਂ, ਉਹਨਾਂ ਲੋਕਾਂ ਨੂੰ ਨਜਾਇਜ਼ ਮਾਰਿਆ ਜਾ ਰਿਹਾ ਹੈ। ਕਿਉਂਕਿ RSS ਦੇ ਲੀਡਰ ਨੇ ਪੰਜਾਬ ਵਿੱਚ ਫਿਰੋਜ਼ਪੁਰ ਤੋਂ ਸ਼੍ਰੀ ਬਲਦੇਵ ਅਰੋੜਾ ਜੀ, RSS ਦਾ ਪ੍ਰਚਾਰ ਕਰਦੇ ਆ। ਮੈਂ ਇਹ ਕਹੂੰਗਾ ਕਿ ਸਾਰੇ ਪੰਜਾਬ ਵਿੱਚ RSS ਦਾ ਪ੍ਰਚਾਰ ਕਰੋ, ਕਿਉਂਕਿ ਕਿਹਨੂੰ ਕਿਹਨੂੰ ਤੁਸੀਂ ਮਾਰੋਗੇ? ਮੈਂ ਕਹਿਣਾ ਚਾਹੁੰਦਾ ਵਾਂ, ਤੁਸੀਂ ਪਹਿਲਾਂ ਗੁਰਸਿਮਰਨ ਸਿੰਘ ਮੰਡ ਨੂੰ ਮਾਰ ਦਿਓ, ਤੇ ਤੁਸੀਂ ਇੱਕ ਸ਼ਰੀਫ ਪਰਿਵਾਰ ਨੂੰ ਤੁਸੀਂ ਉਹਨਾਂ ਦੇ ਬੇਟੇ ਨੂੰ ਮਾਰ ਕੇ ਕੀ ਕੀ ਖੱਟ ਲਿਆ? ਕੱਲ੍ਹ, ਅੱਜ ਜਿਹੜੀ ਸੰਗਰਾਂਦ ਦਾ ਦਿਹਾੜਾ ਸੀ, ਅੱਜ ਕਿਸੇ ਨੇ ਮੰਦਰ ਜਾਣਾ ਸੀ, ਕਿਸੇ ਨੇ ਗੁਰਦੁਆਰਾ ਸਾਹਿਬ ਵਿੱਚ ਜਾਣਾ ਸੀ, ਬਈ ਸੰਗਰਾਂਦ ਤੇ ਹੇ ਪਰਮਾਤਮਾ ਪੂਰਾ ਮਹੀਨਾ ਕਿਰਪਾ ਰੱਖੀਂ, ਬਖਸ਼ਿਸ਼ ਰੱਖੀਂ ਆਪਣੀ। ਤੁਸੀਂ ਉਲਟਾ ਉਹਨਾਂ ਦੇ ਘਰ ਕੀਰਨੇ ਪਾਤੇ ਇਹ ਦੇਸ਼ ਦੇ ਦੁਸ਼ਮਣਾਂ ਨੇ। ਅਸੀਂ ਲਾਲ ਚੌਂਕ ਵਿਖੇ ਗਏ, ਕਹਿੰਦੇ ਜੈ ਸ਼੍ਰੀ ਰਾਮ ਨਹੀਂ ਕਹਿਣਾ, ਬੰਦੇ ਮਾਤਰਮ ਨਹੀਂ ਕਹਿਣਾ। ਇਹ ਕਿਉਂ ਜੀ? ਹਿੰਦੀ ਵੀ ਅਸੀਂ ਸਾਰੇ, ਭਾਰਤ ਸਾਡੀ ਹਿੰਦੀ ਆ, ਹਿੰਦੀ ਨੂੰ ਵੀ ਅਸੀਂ ਬੋਲਣਾ ਵਾ, ਮਾਤਰ ਭਾਸ਼ਾ ਵਾ ਸਾਡੀ। ਉਸ ਤੋਂ ਬਾਅਦ ਜੈ ਸ਼੍ਰੀ ਰਾਮ ਕਹਿਣਾ, ਜੈ ਸ਼੍ਰੀ ਰਾਮ ਸਾਰਿਆਂ ਦੇ ਸਾਂਝੇ ਆ, ਨਾ ਕਿ ਇੱਕ ਫਿਰਕੇ ਦੇ ਆ ਇਹ। ਉਸ ਤੋਂ ਬਾਅਦ ਬੰਦੇ ਮਾਤਰਮ, ਬੰਦੇ ਮਾਤਰਮ ਤਾਂ ਸਭ ਦਾ ਸਾਂਝਾ ਵਾ, 140 ਕਰੋੜ ਲੋਕਾਂ ਦਾ ਵਾ ਬੰਦੇ ਮਾਤਰਮ ਸ਼ਬਦ। ਇਸ ਕਰਕੇ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਵਾਂ, ਜੇ ਤੁਸੀਂ ਸਾਡੇ ਸਨਾਤਨ ਪ੍ਰੇਮੀਆਂ ਦੀ ਜਾਂ ਹਿੰਦੂਆਂ ਦੀ ਸੁਰੱਖਿਆ ਨਹੀਂ ਕਰ ਸਕਦੇ, ਸਾਨੂੰ ਲੋਕਾਂ, ਦੇਸ਼ ਭਗਤਾਂ ਨੂੰ ਲਾ ਲਓ ਲਾਈਨ 'ਚ, ਗੋਲੀਆਂ ਮਾਰ ਦਿਓ ਵੀ ਛੱਡੋ ਯਾਰ, ਰੋਜ਼ ਰੋਜ਼ ਸਿਆਪਾ ਇਹਨਾਂ ਦਾ ਖਤਮ ਹੋਵੇ ਪੰਜਾਬ 'ਚੋਂ, ਨਾ ਕੋਈ ਮਾਰੇ ਨਾ ਵਾਸਤਾ। ਕਿਉਂਕਿ ਸਾਡੀ ਜਿਹੜੀ ਵਿਚਾਰਧਾਰਾ ਹਮੇਸ਼ਾ ਦੇਸ਼ ਨਾਲ ਖੜ੍ਹੀ ਆ, ਦੇਸ਼ ਦੇ ਹੱਕ 'ਚ ਖੜ੍ਹੀ ਆ। ਜਿਹੜੀ RSS ਦੀ ਆ ਵਿਚਾਰਧਾਰਾ, ਉਹ ਵੀ ਦੇਸ਼ ਨਾਲ ਹੀ ਆ। ਮੈਂ ਅਖੀਰ ਵਿੱਚ ਦੇਸ਼ ਵਿਰੋਧੀਆਂ ਨੂੰ ਤਾੜਨਾ ਵੀ ਕਰਦਾ ਵਾਂ, ਤੁਸੀਂ ਬੰਦ ਕਰ ਦਿਓ ਹੱਤਿਆਵਾਂ ਕਰਨੀਆਂ ਨਜਾਇਜ਼। ਮੈਂ ਪੰਜਾਬ police ਨੂੰ ਕਹਿਣਾ, ਇਹਨਾਂ ਦਾ ਲੱਤ 'ਚ ਨਾ ਗੋਲੀ ਮਾਰਿਓ, ਜੇ ਫੜਨ ਲੱਗੇ ਹੋਣ ਇਹਨਾਂ ਹਤਿਆਰਿਆਂ ਨੂੰ, ਸਿੱਧਾ ਐਨਕਾਊਂਟਰ ਕਰ ਦਿਓ, ਛਾਤੀ ਮਾਰ ਦਿਓ। ਇਹਨਾਂ ਨੂੰ ਕੋਈ ਅਪੀਲ, ਕੋਈ ਦਲੀਲ, ਕੋਈ ਤਰੀਕ ਭੁਗਤਣ ਦੀ ਲੋੜ ਨਹੀਂ, ਸਿੱਧਾ ਇਹਨਾਂ ਦਾ ਐਨਕਾਊਂਟਰ ਕਰੋ, ਜੋ ਵੀ ਪੰਜਾਬ ਵਿੱਚ ਗੰਦ ਪਾ ਰਿਹਾ, ਚਾਹੇ ਗੈਂਗਸਟਰ ਆ, ਚਾਹੇ ਖਾਲਿਸਤਾਨੀ ਆ, ਚਾਹੇ ਅੱਤਵਾਦੀ ਆ। ਕਿਉਂਕਿ ਸਾਡੇ ਹੁਣ ਪੰਜਾਬ police ਲੁਧਿਆਣਾ ਨੇ ਸ਼੍ਰੀ ਸਵਪਨ ਸ਼ਰਮਾ ਜੀ 10 ਅੱਤਵਾਦੀ ਫੜੇ ਆ, ਬਹੁਤ ਵਧੀਆ ਗੱਲ ਕੀਤੀ ਆ। ਇਸੇ ਤਰ੍ਹਾਂ ਹੀ ਅੱਤਵਾਦੀਆਂ ਦਾ ਮਡਿਊਲ ਆ ਜਿਹੜੇ, ਸਾਰੇ ਸਫਾਇਆ ਕਰ ਦਿਓ। ਜਿੱਥੇ ਸਾਡੀ ਲੋੜ ਆ, ਅਸੀਂ ਪੰਜਾਬ police ਨਾਲ ਖੜ੍ਹਨ ਨੂੰ ਤਿਆਰ ਆ।